ਸਤਿ ਸ਼੍ਰੀ ਅਕਾਲ ਜੀ ਪੰਜਾਬੀਓ। ਜਿੱਥੇ ਪਿਛਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਪੰਜਾਬੀਆਂ ਨੇ ਆਪਣੇ ਅਣਖੀ ਹੋਣ ਦਾ ਸਬੂਤ ਦਿੱਤਾ ਹੈ, ਪੰਜਾਬ ਦੀ ਸ਼ੇਰਨੀ ਕੁਲਵਿੰਦਰ ਕੌਰ ਨੇ ਆਪਣੀ ਨੌਕਰੀ ਦੀ ਨਾ ਪਰਵਾਹ ਕਰਦੇ ਹੋਏ ਕੰਗਣਾ ਰਣੌਤ ਦੇ ਮੂੰਹ ਤੇ ਕਰਾਰਾ ਥੱਪੜ ਜੜ ਕੇ ਆਪਣੇ ਪੰਜਾਬੀ ਅਤੇ ਅਣਖੀ ਹੋਣ ਦਾ ਸਬੂਤ ਦਿੱਤਾ ਹੈ। ਸਾਰੀ ਉਮਰ ਕੰਗਣਾ ਰਣੌਤ ਪਛਤਾਉਂਦੀ ਰਹੂਗੀ ਵੀ ਉਹਨੇ ਕਿਸਾਨੀ ਧਰਨੇ ਦੇ ਖਿਲਾਫ ਇਹ ਬਿਆਨ ਕਿਉਂ ਦਿੱਤਾ ਹੈ, ਕਿਉਂਕਿ ਪਹਿਲਾਂ ਸ਼ੁਭ ਨੇ ਤਸੱਲੀਆਂ ਕਰਾਈਆਂ ਸੀ, ਹੁਣ ਕੁਲਵਿੰਦਰ ਕੌਰ ਨੇ। ਕਰਾਰਾ ਥੱਪੜ ਮਾਰਨ ਤੋਂ ਬਾਅਦ ਪੰਜਾਬ ਦੀ ਸ਼ੇਰਨੀ ਕੁਲਵਿੰਦਰ ਕੌਰ ਨੇ ਬਿਆਨ ਦਿੱਤਾ ਹੈ ਕਿ ਮੇਰੀ ਮਾਤਾ ਦੇ ਨਾਲ ਨਾਲ ਉੱਥੇ ਹੋਰ ਬਹੁਤ ਸਾਰੀਆਂ ਮਾਤਾਵਾਂ ਸਨ ਜੋ ਕਿ ਸੌ ਰੁਪਏ ਦਿਹਾੜੀ ਤੇ ਨਹੀਂ, ਆਪਣਾ ਰੋਸ ਪ੍ਰਦਰਸ਼ਨ ਕਰਨ ਗਈਆਂ ਸਨ। ਤੇ ਪੰਜਾਬੀਆਂ ਦੇ ਖਿਲਾਫ ਬੋਲਣ ਤੋਂ ਪਹਿਲਾਂ ਹਰ ਇੱਕ ਬੰਦੇ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਪੰਜਾਬੀ ਕਦੇ ਆਪਣਾ ਬਦਲਾ ਲੈਣਾ ਨਹੀਂ ਭੁੱਲਦੇ। ਇਤਿਹਾਸ ਇਹਨਾਂ ਚੀਜ਼ਾਂ ਦਾ ਗਵਾਹ ਹੈ। ਪੰਜਾਬ ਦੀ ਸ਼ੇਰਨੀ ਕੁਲਵਿੰਦਰ ਕੌਰ ਨੇ ਆਪਣਾ ਫਰਜ਼ ਨਿਭਾ ਦਿੱਤਾ ਹੈ। ਹੁਣ ਪੰਜਾਬੀ ਵੱਡੇ ਵੱਡੇ ਅਫਸਰਾਂ ਤੇ ਵਕੀਲਾਂ ਨੂੰ ਬੇਨਤੀ ਹੈ, ਉਹ ਕੁਲਵਿੰਦਰ ਕੌਰ ਦੇ ਹੱਕ ਵਿੱਚ ਖੜਨ, ਪਰਿਵਾਰ ਨੂੰ ਜੋ ਵੀ ਕਾਨੂੰਨੀ ਸਹਾਇਤਾ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ ਉਹ ਉਹਦਾ ਸਾਥ ਦੇਣ, ਤਾਂ ਕਿ ਉਹਨੂੰ ਕੀਤੇ ਤੇ ਕਦੇ ਵੀ ਪਛਤਾਵਾ ਨਾ ਹੋਵੇ। ਆ ਦੋਸਤੋ, ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੰਜਾਬ ਦੀ ਸ਼ੇਰਨੀ ਕੁਲਵਿੰਦਰ ਕੌਰ ਦੇ ਹੱਕ ਵਿੱਚ ਖੜੋ। ਧੰਨਵਾਦ ਜੀ।